ਸਰਹੱਦੀ ਪਿੰਡ ਕਾਲੀਆ ਵਿਖੇ ਘਰ ਦੇ ਪਿਛਲੇ ਪਾਸੇ ਬਣੇ ਪਾਰਕ ਦੇ ਵਿੱਚੋਂ ਮਿੱਟੀ ਲੈ ਕੇ ਕੰਧ ਦੇ ਨਾਲ ਲਗਾਉਣੀ ਵਿਅਕਤੀ ਨੂੰ ਮਹਿੰਗੀ ਪੈ ਕੇ ਪਾਰਕ ਦੇ ਮਾਲਕ ਨੇ ਸ਼ਰੇਆਮ ਗਲੀ ਦੇ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਮ੍ਰਿਤਕ ਵਿਅਕਤੀ ਦੀ ਕੰਧ ਵਿੱਚ ਪਾਣੀ ਪੈ ਰਿਹਾ ਸੀ ਤੇ ਉਸ ਦੇ ਵੱਲੋਂ ਮਿੱਟੀ ਲੈ ਕੇ ਨੀਂਹ ਦੇ ਨਾਲ ਪਾਈ ਜਾ ਰਹੀ ਸੀ, ਜਿਸ ਦੇ ਚੱਲਦਿਆਂ ਗੁੱਸੇ ਵਿੱਚ ਆਏ ਵਿਅਕਤੀ ਨੇ ਗਲੀ ਦੇ ਵਿੱਚ ਸ਼ਰੇਆਮ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਮ੍ਰਿਤਕ ਦੀ ਪਹਿਚਾਣ ਕੇਵਲ ਦਾਸ ਪੁੱਤਰ ਨਰਾਇਣ ਦਾਸ ਦੇ ਰੂਪ ਵਿੱਚ ਹੋਈ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਿਅਕਤੀ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਥਾਣਾ ਵਲਟੋਹਾ ਦੀ ਪੁਲਿਸ ਤੇ ਡੀਐਸਪੀ ਭਿੱਖੀਵਿੰਡ ਮੌਕੇ ਤੇ ਪਹੁੰਚੇ ਤੇ ਕਾਨੂੰਨੀ ਕਾਰਵਾਈ ਆਰੰਭ ਕੀਤੀ ਹੈ। ਪੁਲਿਸ ਨੇ ਇਸ ਸਬੰਧ ਦੇ ਵਿੱਚ ਤਿੰਨ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਗਿਆ।
ਨਾ ਰਾਮ ਲੁਕੀ।
ਜਿਹੜਾ ਝਗੜਾ ਆਇਆ ਵਾ, ਕਿਸ ਕਾਰਨ ਕਾਰਨ ਝਗੜਾ ਆਇਆ ਜੀ?
ਕਿ ਮਿੱਟੀ ਦੀ ਖਾਤਰ, ਕੋਠਿਆਂ ਦੀ ਖਾਤਰ।
ਤੁਸੀਂ ਆਪਣੀ
ਮਿੱਟੀ ਪਾਉਣ ਆਪਣੇ।
ਆਪਣੀ ਨੀਂਹ ਮਗਰ ਮਿੱਟੀ ਪਾ ਰਹੇ ਸੀ?
ਆ ਮਿੱਟੀ ਪਾਉਣ।
ਜਿਹਦਾ ਕਤਲ ਹੋਇਆ, ਕੀ ਲੱਗਦਾ ਤੁਹਾਡਾ ਜੀ ਉਹ?
ਉਹ ਕੇਵਲ ਸਿੰਘ ਜੇਠ।
ਕਿੰਨੀ ਉਮਰ ਸੀ ਉਹਦੀ ਜੀ?
ਉਹਦੀ ਉਮਰ ਪੰਜਾਹ ਸਾਲ ਦੀ।
ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ?
ਛੇ ਗੋਲੀਆਂ।
ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ, ਕੀ ਨਾਮ ਉਹਨਾਂ ਦਾ ਜੀ?
ਜਸਕਰਨ ਸਿੰਘ।
ਕਿਹੜੇ ਪਿੰਡ ਦਾ ਵਾਸੀ ਹੈ ਜੀ ਉਹ?
ਕਾਲੀਏ।
ਹੁਣ ਪੁਲਿਸ ਆਈ ਹੈ, ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ ਜੀ?
ਇਨਸਾਫ ਚਾਹੁੰਦੇ ਯਾਰ, ਇਨਸਾਫ। ਅਸੀਂ ਗਰੀਬ ਲੋਕ ਹੈਗੇ, ਇਨਸਾਫ ਚਾਹੀਦਾ।
ਜਿਹੜਾ ਕਤਲ ਹੋਇਆ ਕਾਲੀ ਸਕੱਤਰੇ, ਇਹ ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਕ੍ਰਿਸ਼ਨ ਕੁਮਾਰ ਹੈ, ਅਹ ਇੱਕ ਨਾਰਮਲ ਜਿਹਾ ਵਿਅਕਤੀ ਹੈ। ਇਹਦਾ ਮਕਾਨ ਜਿਹੜਾ ਵਾ ਉਹ ਜਸਕਰਨ ਸਿੰਘ ਹੈਗਾ ਇੱਥੋਂ ਦਾ ਕਾਲੀਏ ਦਾ। ਉਹ ਪਿਛਲੇ ਪਾਸੇ ਉਹਦਾ ਮਕਾਨ ਸੀ। ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿੱਦਾਂ ਆਪਣੇ ਪਾਰਕ ਬਣਾਇਆ ਹੋਇਆ ਹੈ ਤੇ ਉਹਨੂੰ ਗਰੀਬ ਆਦਮੀ ਸੀ, ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਹੀ ਨਾਲ ਥੋੜੀ ਥੋੜੀ ਮਿੱਟੀ ਲਾ ਲਈ। ਇਸੇ ਰੰਜਿਸ਼ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਾਇਸੈਂਸੀ ਪਿਸਟਲ ਆ, ਉਹਦੇ ਨਾਲ ਛੇ ਗੋਲੀਆਂ ਇਹਦੇ ਤੇ ਫਾਇਰ ਕੀਤੀਆਂ। ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ। ਇਹਨਾਂ ਦੇ ਮਦਈਆਂ ਦੇ ਜਿਹੜੇ ਅਸੀਂ ਸਟੇਟਮੈਂਟ ਰਿਕਾਰਡ ਕਰ ਲਈ ਆ ਤੇ ਐਫ ਆਈ ਆਰ ਦਰਜ ਕਰ ਰਹੇ ਆ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ, ਕਾਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਜਾ ਰਿਹਾ।
ਸਰ, ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਮੁਕੱਦਮਾ?
ਇਹ ਇੱਕ ਇਹਨਾਂ ਨੇ ਅ, ਨੂੰ ਲਿਖਾਇਆ ਵਾ ਇਹਦਾ ਜਿਹੜਾ ਜਸਕਰਨ ਸਿੰਘ ਆ, ਜਿਹਨੇ ਗੋਲੀ ਚਲਾਈ ਆ, ਤੇ ਦੂਜੀ ਇਹਨਾਂ ਦੀ ਮਾਂ ਤੇ ਜਿਹੜੀ ਅ, ਘਰ ਵਾਲੀ ਆ, ਜਿਨ੍ਹਾਂ ਨੇ ਇਹਨੂੰ ਧਮਕੀਆਂ ਧਮਕੀਆਂ ਨੇ।